ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਕੀ ਲੈ ਕੇ ਆਏ?
ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਜੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸੀਵਰੇਜ ਜਿਹੜਾ ਬੜੇ ਸਮੇਂ ਲੰਮੇ ਸਮੇਂ ਤੋਂ ਮੰਗ ਸੀਗੀ nabha ਨਿਵਾਸੀਆਂ ਦੀ, ਪਰ ਕਿਸੇ ਨੇ ਵੀ ਅਪਰੋਚ ਨਹੀਂ ਸੀ ਕੀਤਾ। ਉਹ ਅਸੀਂ ਇਹ ਪ੍ਰੋਜੈਕਟ ਨੂੰ ਪ੍ਰੋਪਰ ਤਿਆਰ ਕਰਕੇ ਸਬਮਿਟ ਕਰਾਇਆ ਔਰ ਸਾਡੇ ਜਿਹੜੇ ਆਹਲੂਵਾਲੀਆ ਸਾਹਿਬ ਚੇਅਰਮੈਨ ਨੇ ਮੈਨੂੰ ਦੱਸ ਰਹੇ ਸੀ ਕਿ ਤੁਹਾਡਾ ਛਿਆਹਠ ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਸੀਵਰੇਜ nabha ਸੀਵਰੇਜ ਪਾਉਣ ਵਾਸਤੇ, ਨਾਭੇ ਦਾ ਸੀਵਰੇਜ ਪਾਉਣ ਵਾਸਤੇ, ਕਿ ਉਹ ਉੱਪਰ ਫਾਈਲ ਚਲੇ ਗਈ ਹੈ, ਤੁਸੀਂ ਉਹਨੂੰ ਫੋਲੋ ਕਰਕੇ ਜਲਦੀ ਉਹਨੂੰ ਫੋਲੋ ਅਪ ਕਰਕੇ ਉਹਨੂੰ ਕਲੀਅਰ ਕਰਵਾਓ ਤੇ ਉਹ ਬਹੁਤ ਜਲਦੀ ਛਿਆਹਠ ਕਰੋੜ ਰੁਪਈਆ nabha ਵਾਸਤੇ ਆ ਜਾਏਗਾ। ਤੇ ਅਸੀਂ ਜਿੰਨਾ ਵੀ ਨਾਭੇ ਦੇ ਵਿੱਚ ਜਿੰਨੀਆਂ ਨੰਗੀਆਂ ਨਾਲੀਆਂ ਨੇ, ਜਿਵੇਂ ਹੁਣ ਡੇਂਗੂ ਦਾ ਬਹੁਤ ਪ੍ਰਕੋਪ ਚੱਲ ਰਿਹਾ, ਅੱਜ ਵੀ ਟੀਮ ਮੇਰੇ ਕੋਲ ਵੀ ਆਈ ਸੀ ਘਰੇ, ਡੇਂਗੂ ਦਾ ਸਰਵੇ ਚੱਲ ਰਿਹਾ, ਤੇ ਉਹਦੇ ਵਿੱਚ ਜਿੰਨੀਆਂ ਨੰਗੀਆਂ ਨਾਲੀਆਂ ਨੇ ਜਾਂ ਵੱਡੇ ਨਾਲੇ ਨੇ ਜਿੱਥੇ ਮੱਛਰ ਜਾਂ ਬਦਬੂ ਆਉਂਦੀ ਹੈ, ਉਹ ਸਾਰੇ ਕਵਰ ਹੋ ਜਾਣਗੇ ਔਰ ਸੜਕਾਂ ਹੋਰ ਖੁੱਲ੍ਹੀਆਂ ਹੋ ਜਾਣਗੀਆਂ। ਜਿੰਨੇ ਮਿਸਮੈਨੇਜ ਖੰਭੇ ਨੇ ਜਾਂ ਕਿਨੋਂ ਸਾਰੇ ਸਾਈਡ ਤੇ ਹੋ ਜਾਣਗੇ। ਪੂਰੇ ਨਾਭੇ ਦੀਆਂ ਜਿਹੜੀਆਂ ਗਲੀਆਂ ਨੇ ਜਾਂ ਸੜਕਾਂ ਨੇ ਉਹ ਚੌੜੀਆਂ ਹੋ ਜਾਣਗੀਆਂ ਜੀ।
ਸਾਨੇ ਪਾਸ ਕੀਤੇ ਨੇ ਤੇ ਉਹਦਾ ਕਿੰਨਾ ਟੈਕਸ ਹੋਇਆ, ਤੇ ਜੋ ਪ੍ਰੋਪਰਟੀ ਟੈਕਸ ਹੈ ਤੇ ਉਹਦੇ ਵਿੱਚ ਕਿੰਨਾ ਸਾਡੀ ਕਮੇਟੀ ਨੇ ਟੈਕਸ ਇਕੱਠਾ ਕੀਤਾ। ਤੇ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਦੋ ਹਜ਼ਾਰ ਜਿਹੜਾ ਨਕਸ਼ਿਆਂ ਦੀ ਫੀਸ ਹੈ ਉਹ ਹੈ ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਲਗਭਗ ਕਾਂਗਰਸ ਦੀ ਸਰਕਾਰ ਦੇ ਵਿੱਚ ਚੌਵੀ ਲੱਖ ਹੁੰਦਾ ਸੀ, ਜੋ ਕਿ ਹੁਣ ਦੋ ਹਜ਼ਾਰ ਚੌਵੀ ਤੋਂ ਪੱਚੀ ਦੇ ਵਿੱਚ ਵੱਧ ਕੇ ਇੱਕ ਕਰੋੜ ਪਚੱਤਰ ਦੇ ਪਚੱਤਰ ਲੱਖ ਦੇ ਲਗਭਗ ਹੋ ਗਿਆ। ਤੇ ਇਹ ਬਹੁਤ ਵੱਡੀ ਉਪਲਬਧੀ ਹੈ ਸਾਡੀ aam aadmi party ਦੀ। ਤੇ ਜਿਹੜਾ ਪ੍ਰੋਪਰਟੀ ਟੈਕਸ ਹੈ ਉਹ ਕਾਂਗਰਸ ਦੀ ਸਰਕਾਰ ਦੇ ਵਿੱਚ ਦੋ ਹਜ਼ਾਰ ਇੱਕੀ ਤੋਂ ਬਾਈ ਦੇ ਵਿੱਚ ਸੀਗਾ ਛਿਆਨਵੇਂ ਲੱਖ ਦੇ ਲਗਭਗ, ਤੇ ਉਸ ਤੋਂ ਬਾਅਦ ਬਾਈ ਤੇਈ ਦੇ ਵਿੱਚ ਰਿਹਾ ਦੋ ਕਰੋੜ ਅੱਠ ਲੱਖ, ਤੇ ਤੇਈ ਚੌਵੀ ਦੇ ਵਿੱਚ ਇੱਕ ਕਰੋੜ ਸਤਾਸੀ ਲੱਖ ਦੇ ਲਗਭਗ ਹੋ ਗਿਆ, ਤੇ ਹੁਣ ਦੋ ਹਜ਼ਾਰ ਚੌਵੀ ਤੋਂ ਪੱਚੀ ਦੇ ਵਿੱਚ ਇੱਕ ਕਰੋੜ ਦਸ ਲੱਖ ਦੇ ਲਗਭਗ ਹੈ। ਤੇ ਮਾਰਚ ਵਿੱਚ ਜਿਵੇਂ ਕਲੋਜ਼ਿੰਗ ਹੁੰਦੀ ਹੈ, ਹਲੇ ਬਹੁਤ ਮਹੀਨੇ ਬਾਕੀ ਨੇ, ਚਾਰ ਪੰਜ ਮਹੀਨੇ ਬਾਕੀ ਨੇ, ਤੇ ਉਹਦੇ ਵਿੱਚ ਇਹ ਸਾਡੀਆਂ ਉਪਲਬਧੀਆਂ ਨੇ ਜਿਹੜੀਆਂ ਕਿ ਬਹੁਤ ਵੱਡੀਆਂ ਨੇ।